ਉਹ ਸ਼ਰਮ ਕਰ ਲੈ ਮਾੜੀ ਮੋਟੀ, ਆ ਤੇਰੇ ਘਰ ਵਾਲਾ ਬਾਹਰ ਕਮਾਉਣ ਵਾਸਤੇ ਗਿਆ ਤੇ ਤੂੰ ਉਰੇ ਲੋਕਾਂ ਦੀਆਂ ਮੋਟਰਾਂ 'ਤੇ ਤੁਰੀ ਫਿਰਦੀ ਆ। ਤੈਨੂੰ ਦੇਖ ਕੇ ਆ ਪਿੰਡ ਦੀਆਂ ਚਾਰ ਜਨਾਨੀਆਂ ਹੋਰ ਵਿਗੜਨਗੀਆਂ।
ਇੱਕ ਮਿੰਟ, ਚਲ ਆ ਜਾ। ਚੱਲ ਐਂ ਕਰ, ਤੂੰ ਜਾ, ਥੋੜਾ ਧਿਆਨ ਨਾਲ ਜਾਈਂ, ਕੋਈ ਦੇਖ ਨਾ ਲਵੇ, ਚੰਗਾ? ਇੱਥੇ ਲਾਈਟ ਆਉਣ ਵਾਲੀ ਆ, ਮੈਂ ਮੋਟਰ ਛੱਡਣੀ ਆ।
ਚਲੋ ਠੀਕ ਹੈ।
ਠੀਕ ਹੈ, ਓਕੇ।
ਹਾਂਜੀ ਸਰਪੰਚ ਸਾਹਿਬ, ਤੁਸੀਂ ਸਾਨੂੰ ਸੁਨੇਹਾ ਦਿੱਤਾ ਸੀ, ਕਾਹਦੇ ਵਾਸਤੇ ਬੁਲਾਇਆ?
ਬੁਲਾਇਆ ਤਾਂ ਤੁਹਾਨੂੰ ਇਸ ਕਰਕੇ ਹੈ ਜੀ, ਆਹ ਤੁਹਾਡੀ ਨੂੰਹ ਨੇ ਜਿਹੜੇ ਲੱਛਣ ਜੇ ਫੜੇ ਨੇ, ਇਹਨੂੰ ਥੋੜਾ ਮੋਟਾ ਸਮਝਾਓ।
ਸਰਪੰਚ ਸਾਹਿਬ, ਮੇਰੀ ਨੂੰਹ ਨੇ ਇਹੋ ਜਿਹਾ ਕੀ ਕੀਤਾ ਹੈ? ਘਰੋਂ ਬਾਹਰ ਨਹੀਂ ਨਿਕਲਦੀ ਮੇਰੀ ਨੂੰਹ, ਬਥੇਰੀ ਸਿਆਣੀ ਹੈ।
ਜੇਕਰ ਉਹ ਬਾਹਰ ਨਹੀਂ ਨਿਕਲਦੀ ਜੀ ਇਹ, ਫਿਰ ਇਹ ਸੱਤੇ ਕੀ ਮੋਟਰ ਤੇ ਕੀ ਕਰਨ ਗਈ ਸੀ? ਕਿਸੇ ਬੰਦੇ ਨੇ ਇਹਨੂੰ ਆਪ ਦੇਖਿਆ ਉੱਥੇ ਮੋਟਰ ਤੇ ਜਾਂਦੀ ਨੂੰ।
ਸਰਪੰਚ ਸਾਹਿਬ, ਮੋਟਰ 'ਤੇ ਤਾਂ ਮੈਂ ਗਈ ਨਹੀਂ ਹੈਗੀ।
ਤੁਹਾਨੂੰ ਤਾਂ ਸਰਪੰਚ ਸਾਹਿਬ ਕਿਸੇ ਨੇ ਐਵੇਂ ਉਂਗਲੀਬਾਜ਼ੀ ਲਾਤੀ। ਮੇਰੀ ਨੂੰਹ ਤਾਂ ਇੰਨੀ ਸਿਆਣੀ, ਮੈਨੂੰ ਪੁੱਛੇ ਬਿਨਾਂ ਕਦੇ ਕਿਤੇ ਨਹੀਂ ਜਾਂਦੀ। ਤੁਹਾਨੂੰ ਪਤਾ ਹੈ ਸਾਨੂੰ ਲੋਕ ਕਿੱਥੇ ਜਰਦੇ ਨੇ।
ਦੇਖੋ ਜੀ, ਉਂਗਲ ਤਾਂ ਕਿਸੇ ਨੇ ਲਾਈ ਨਹੀਂ, ਜਿਹੜੇ ਬੰਦੇ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਨਾ, ਉਹਨੇ ਮੈਨੂੰ ਪੱਕੀ ਗੱਲ ਦੱਸੀ ਹੈ ਵੀ ਸਾਰਾ ਕੁਝ ਹੋਇਆਗਾ। ਤੇ ਰਹੀ ਗੱਲ ਤੁਹਾਨੂੰ ਇੱਥੇ ਬੁਲਾਉਣ ਦੀ, ਇਹ ਮੈਂ ਤੁਹਾਨੂੰ ਇਸ ਕਰਕੇ ਸਮਝਾਇਆ ਹੈਗਾ ਵੀ ਕੱਲ ਨੂੰ ਤੁਹਾਡੀ ਗੱਲ ਬਾਹਰ ਨਾ ਜਾਵੇ, ਨਹੀਂ ਤਾਂ ਮੈਂ ਤੁਹਾਨੂੰ ਪੰਚਾਇਤ 'ਚ ਵੀ ਬੁਲਾ ਸਕਦਾ ਸੀ, ਕਿਉਂਕਿ ਲੋਕਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਤੇ ਮੇਰਾ ਵੀ ਇਹ ਫਰਜ਼ ਬਣਦਾ ਹੈ ਕਿ ਮੈਂ ਪਿੰਡ ਦੀ ਪੂਰੀ ਦੇਖ ਰੇਖ ਕਰਾਂ। ਮੈਂ ਨਹੀਂ ਚਾਹੁੰਦਾ ਕੱਲ ਨੂੰ ਆਹ ਤੁਹਾਡੀ ਨੂੰਹ ਨੂੰ ਦੇਖ ਕੇ ਆਹ ਪਿੰਡ ਦੀਆਂ ਹੋਰ ਨੂੰਹਾਂ ਧੀਆਂ ਵਿਗੜਨ, ਇਸ ਕਰਕੇ ਇਹਨੂੰ ਸਮਝਾ ਲਓ ਮਾੜਾ ਮੋਟਾ।
ਪਰ ਸਰਪੰਚ ਸਾਹਿਬ, ਮੈਂ ਤਾਂ ਇੱਦਾਂ ਦਾ ਕੁਝ ਕੀਤਾ ਹੀ ਨਹੀਂ ਹੈਗਾ ਜਿਹਦੇ ਨਾਲ ਪਿੰਡ ਦੀ ਬਦਨਾਮੀ ਹੋਵੇ ਜਾਂ ਤੁਹਾਡੀ ਹੋਵੇ।
ਦੇਖੋ ਸਰਪੰਚ ਸਾਹਿਬ, ਮੇਰੀ ਨੂੰਹ ਦਾ ਮੈਨੂੰ ਸਾਰਾ ਪਤਾ ਹੈ ਹਨਾ, ਪਰ ਫਿਰ ਵੀ ਜੇ ਇਹ ਤੋਂ ਕੋਈ ਉਨੀ ਨਿੱਕੀ ਕੋਈ ਵੀ ਗਲਤੀ ਹੋਈ ਆ ਤਾਂ ਮੈਂ ਹੱਥ ਬੰਨ੍ਹ ਕੇ ਮਾਫੀ ਮੰਗਦੀ ਹਾਂ। ਸਮਝਾਉਂਗੀ ਇਹਨੂੰ ਮੈਂ, ਅੱਗੇ ਤੋਂ ਕੋਈ ਨੌਬਤ ਨਹੀਂ ਆਊਗੀ।
ਚਲੋ ਵਧੀਆ ਗੱਲ ਹੈ ਜੀ, ਜੇ ਤੁਸੀਂ ਸਮਝਾ ਲਓਗੇ ਗੱਲ ਅੱਗੇ ਨਹੀਂ ਵਧੂਗੀ।
ਚਲੋ ਠੀਕ ਹੈ ਸਰਪੰਚ ਸਾਹਿਬ, ਅਸੀਂ ਚੱਲਦੇ ਹਾਂ।
ਠੀਕ ਹੈ ਜੀ, ਓਕੇ ਜੀ।
ਕਿਹੜਾ ਵੇਲਾ ਹੋ ਗਿਆ ਯਾਰ ਇੱਥੇ ਖੜੇ ਨੂੰ, ਹਜੇ ਤੱਕ ਨਹੀਂ ਆਈ। ਆਹ ਲੋਕ ਲੰਘ ਆਪਦੇ ਸ਼ੱਕ ਕਰਦੇ ਨੇ। ਆ ਗਈ ਯਾਰ।
ਹਾਂਜੀ।
ਕਿਹੜਾ ਵੇਲਾ ਹੋਇਆ ਉਰੇ ਖੜੇ ਨੂੰ, ਮੈਨੂੰ ਵੇਟ ਕਰੀ ਅੰਦਰ ਹੀ ਮੈਂ ਕਦੋਂ ਦਾ।
ਤੁਹਾਨੂੰ ਪਤਾ ਤਾਂ ਹੈਗਾ, ਸਾਰੇ ਕੰਮ ਨਿਬੇੜ ਕੇ ਆਉਣਾ ਪੈਂਦਾ।
ਓਏ ਉਹ ਤਾਂ ਗੱਲ ਤੇਰੀ ਠੀਕ ਆ, ਕੰਮ ਨਿਬੇੜ ਕੇ ਆਉਣਾ ਪੈਂਦਾ, ਆਹ ਲੋਕ ਲੰਘ ਟੱਪਦੇ ਸ਼ੱਕ ਕਰੀ ਜਾਂਦੇ ਨੇ ਮੇਰੇ ਤੇ ਉਰੇ।
ਲੋਕਾਂ ਦਾ ਕੀ ਹੈ, ਲੋਕ ਤਾਂ ਸ਼ੱਕ ਕਰਦੇ ਹੀ ਰਹਿੰਦੇ ਆ। ਆਹ ਲੋਕਾਂ ਨੇ ਤਾਂ ਸਰਪੰਚ ਨੂੰ ਵੀ ਦੱਸਤਾ।
ਕੀ ਦੱਸਾਂ?
ਪਰ ਆਪਾਂ ਲੋਕਾਂ ਦੀ ਪਰਵਾਹ ਨਹੀਂ ਕਰਨੀ ਹੈਗੀ।
ਚੱਲ ਆ ਬੈਠ ਯਾਰ, ਪਹਿਲੀ ਲੇਟ ਹੋਈ ਜਾਂਦੇ ਆਪਾਂ।
ਬਸ ਕੁਛ ਨਹੀਂ ਯਾਰ, ਆਹੀ ਤੈਨੂੰ ਪਤਾ ਪੰਚਾਇਤ ਵਾਲੇ ਕੰਮ ਕਰੀ ਜਾਂਦੇ ਹੈਗੇ। ਹਾਂ ਹਾਂ, ਉਧਰੋਂ ਪਰਾਂ ਚਲਾ ਰੱਖਿਆ ਕੰਮ ਜਾ, ਬਸ ਜਿੰਨੀ ਗ੍ਰਾਂਟ ਆਈ ਜਾਂਦੀ ਆ ਲਾਈ ਜਾਂਦੇ ਹੈਗੇ। ਉਹ ਪਹਿਲਾਂ ਲਾਇਬ੍ਰੇਰੀ ਜੀ ਬਣਾ ਕੇ ਹਟੇ ਸੀ। ਤੂੰ ਦੱਸ ਕਿਵੇਂ ਫੋਨ ਕਰ ਲਿਆ?
ਕੀ ਦੇਖ ਲੈ, ਤੇਰੀ ਗੱਲ ਪੱਕੀ ਹੋਣੀ ਚਾਹੀਦੀ ਆ। ਕੋਈ ਨਾ ਫਿਰ ਤੇਰੀ ਗੱਲ ਨਾ ਝੂਠ ਨਿਕਲੇ, ਅੱਜ ਉਹਨਾਂ ਨੂੰ ਰੰਗੇ ਹੱਥੀ ਫੜੂੰਗਾ। ਠੀਕ ਹੈ, ਜਾਣਾ ਹੁਣੇ। ਲੈ ਅੱਜ ਨਹੀਂ ਤੁਸੀਂ ਬਚਦੇ, ਅੱਜ ਤਾਂ ਰੰਗੇ ਹੱਥੀ ਫੜੂ ਤੁਹਾਨੂੰ।
ਜੇ ਲੰਘਿਆ ਚੱਲ। ਇੱਕ ਮਿੰਟ ਆ ਜਾ। ਹੈਲੋ, ਹਾਂ ਗੁਰਵਿੰਦਰ, ਕੀ ਸਰਪੰਚ ਸਾਡੇ ਮੋਟਰ ਵੱਲ ਆ ਰਿਹਾ? ਚੱਲ ਠੀਕ ਆ, ਤੂੰ ਐਂ ਕਰ ਯਾਰ, ਆਪਣੇ ਪਿੰਡ ਵਾਲੇ ਮੋੜ ਤੇ ਆ ਜਾ। ਹਾਂ ਹਾਂ, ਜਿਹੜਾ ਆਪਣੇ ਮੋਟਰ ਵੱਲ ਨੂੰ ਆ ਰਿਹਾ, ਇੱਥੇ ਕੁੜੀ ਨੂੰ ਬਿਠਾ ਕੇ ਲੈ ਜੀ। ਯਾਰ ਸਰਪੰਚ ਨੇ ਦੇਖ ਲਿਆ ਅੱਜ ਆਪਾਂ ਨੂੰ।
ਹਾਏ, ਹੁਣ ਕੀ ਹੋਊਗਾ?
ਉਹ ਤਾਂ ਪਿੱਛਾ ਕਰਦਾ ਕਰਦਾ ਉਰੇ ਮੋਟਰ ਵੱਲ ਆ ਰਿਹਾ। ਤੂੰ ਐਂ ਕਰ, ਆਪਣੇ ਉਹ ਮੋੜ 'ਤੇ ਆ ਕੇ ਖੜਦਾ, ਉੱਥੇ ਗੁਰਵਿੰਦਰ ਆਉਂਦਾ, ਉਹਨਾਂ ਮੋਟਰਸਾਈਕਲ ਤੇ ਚੜ੍ਹ ਕੇ ਵਗ ਜਾਏਗਾ।
ਠੀਕ ਹੈ।
ਚੱਲ ਜਾ, ਧਿਆਨ ਨਾਲ ਜਾਈਂ। ਸਰਪੰਚ ਪਤਾ ਨਹੀਂ ਕਾਹਤੋਂ ਪਿੱਛੇ ਪੈ ਰਿਹਾ ਯਾਰ, ਤੈਂ ਕਹਿੰਦਾ ਖੇਲ ਤੇ ਬਣਾ ਜਾ ਕੇ।
ਲੈ ਅੱਜ ਨਹੀਂ ਬਚਦੇ, ਇੱਥੇ ਕੋਠੇ 'ਚ ਹੀ ਹੋਣਗੇ। ਹੈਂ, ਇਹਨੂੰ ਤਾਂ ਜਿੰਦਾ ਲੱਗ ਰਿਹਾ। ਆਹ ਬੈਠਾ ਸੱਤਾ, ਕੋਈ ਨਾ ਉਸੇ ਨੂੰ ਪੁੱਛਦਾ।
ਆਓ ਜੀ ਸਰਪੰਚ ਸਾਹਿਬ, ਕਿਵੇਂ ਆਉਣੇ ਹੋਏ?
ਉਹ ਮੈਂ ਤਾਂ ਆ ਗਿਆ, ਇਹ ਦੱਸ ਵੀ ਉਹ ਕੁੜੀ ਕਿੱਥੇ ਹੈਗੀ?
ਕੁੜੀ? ਕਿਹੜੀ ਕੁੜੀ?
ਉਹ ਕੁੜੀ ਸਾਈਜ਼ ਦੇ ਘਰ ਵਾਲੀ, ਹੋਰ ਕਿਹੜੀ ਕੁੜੀ, ਕਿੱਥੇ ਆ ਉਹ?
ਉਹ ਤੁਹਾਨੂੰ ਕਿਹਨੇ ਕਹਤਾ ਵੀ ਸਾਇਜ਼ ਦੇ ਘਰ ਨੂੰ ਲੈ ਕੇ ਆਇਆ ਮੈਂ?
ਉਹ ਜਿਹੜੇ ਬੰਦੇ ਨੇ ਤੁਹਾਨੂੰ ਦੇਖਿਆ, ਉਹਨੇ ਮੈਨੂੰ ਫੋਨ ਤੇ ਪੱਕਾ ਦੱਸਿਆ ਵੀ ਸੱਤਾ ਸਾਈਜ਼ ਦੇ ਘਰ ਵਾਲੀ ਨੂੰ ਲੈ ਕੇ ਮੋਟਰ ਤੇ ਗਿਆ ਹੈਗਾ।
ਉਹ ਸਰਪੰਚ ਸਾਹਿਬ, ਐਵੇਂ ਕਿਸੇ ਨੂੰ ਭੁਲੇਖਾ ਪੈ ਗਿਆ ਹੋਣਾ ਮੇਰਾ।
ਉਹ ਤੇਰਾ ਭੁਲੇਖਾ ਪੈਣ ਨੂੰ ਦੱਸੋ ਕੋਈ ਬਾਹਰੋਂ ਆਏਗਾ, ਪਿੰਡ ਦਾ ਬੰਦਾ ਹੈਗਾ, ਤੈਨੂੰ ਜਾਣਦਾ ਨਹੀਂ ਉਹ?
ਜੇ ਤੁਹਾਨੂੰ ਨਹੀਂ ਯਕੀਨ ਹੈਗਾ ਨਾ, ਉਹ ਜਾ ਕੇ ਉਹ ਕੋਠਾ ਮੇਰਾ, ਉੱਥੇ ਦੇਖ ਲਓ ਜਾ ਕੇ ਵੀ ਕੀ ਹੈ।
ਉਹ ਕੋਠਾ ਮੈਂ ਦੇਖਿਆ, ਹੁਣ ਤੱਕ ਉਹ ਕੋਠੇ 'ਚ ਹੋਊਗੀ, ਉਹਨੂੰ ਲਾ ਰੱਖਿਆ ਜਿੰਦਾ, ਉਹਨੂੰ ਭਜਾਤਾ ਹੋਊ। ਮੇਰੀ ਗੱਲ ਸੁਣ ਲੈ, ਉਹਨੇ ਤਾਂ ਜਿਹੜਾ ਗੰਦ ਪਾਉਣਾ ਦੀ ਪਾ ਰੱਖਿਆ, ਤੂੰ ਵੀ ਉਹਦੇ ਨਾਲ ਰਲਿਆ ਹੋਇਆਗਾ ਤੇ ਗੰਦ ਪਿੰਡ ਦੇ ਵਿੱਚ ਮੈਂ ਪੈਣ ਨਹੀਂ ਦੇਣਾ।
ਉਹ ਕਿਹੜੇ ਗੰਦ ਦੀ ਗੱਲ ਕਰੀ ਜਾਂਦੇ ਹੋ ਸਰਪੰਚ ਸਾਹਿਬ, ਜਦੋਂ ਕੋਈ ਗੱਲ ਹੀ ਨਹੀਂ ਹੈਗੀ ਤੁਹਾਨੂੰ ਕਹੀ ਨਾ, ਕੋਈ ਗਲਤਫਹਿਮੀ ਹੋ ਗਈ ਤੁਹਾਨੂੰ।
ਕੋਈ ਨਹੀਂ, ਗਲਤਫਹਿਮੀ ਤਾਂ ਮੈਂ ਤੁਹਾਡੀ ਦੂਰ ਕਰੂੰਗਾ ਜਿੱਦਣ ਤੁਹਾਨੂੰ ਰੰਗੇ ਹੱਥੀ ਫੜ ਲਿਆ। ਮੈਂ ਤੈਨੂੰ ਵਾਰਨਿੰਗ ਦੇਣਾ, ਮਾੜਾ ਜਿਹਾ ਆਪਦਾ ਸੋਚ ਸਮਝ ਕੇ ਕਦਮ ਚੱਕੀ।
ਠੀਕ ਆ ਜੀ, ਕੋਈ ਗੱਲ ਨਹੀਂ।
ਆ ਗਈ ਪੁੱਤ?
ਹਾਂ ਬੇਬੇ।
ਤੂੰ ਘਬਰਾਈ ਜੀ ਕਾਹਤੋਂ ਆ ਗਈ?
ਬੇਬੇ, ਉਹ ਸਰਪੰਚ ਪਿੱਛੇ ਲੱਗ ਗਿਆ ਸੀ ਅੱਜ, ਮਸਾਂ ਬਚ ਕੇ ਆਈ ਹਾਂ।
ਲੈ, ਉਹਨੂੰ ਕਿਹਨੇ ਦੱਸਤਾ?
ਪਤਾ ਨਹੀਂ ਬੇਬੇ ਕਿਹਨੇ ਦੱਸਿਆ ਆ।
ਉਹ ਤਾਂ ਸੱਤੇ ਨੇ ਸ਼ੁਕਰ ਹੈ ਮੈਨੂੰ ਕਿਸੇ ਹੋਰ ਨਾਲ ਬਿਠਾ ਕੇ ਭੇਜਤਾ ਸੀਗਾ, ਤਾਂ ਬਚ ਗਈ।
ਉਹ ਲੋਕਾਂ ਨੇ ਵੀ ਆਪਾਂ ਤੋਂ ਪਤਾ ਨਹੀਂ ਕੀ ਲੈਣਾ ਕੀ ਨਹੀਂ ਕਰਨਾ। ਚੱਲ ਤੂੰ ਨਾ ਬਾਹਲੀ ਟੈਨਸ਼ਨ ਲਿਆ ਕਰ। ਹਾਂ, ਇਹਨੇ ਤਾਂ ਨਾ ਬਾਦ ਹੀ ਪਏ ਪਏ ਨੇ ਲੋਕ ਤਾਂ ਆਪਣੇ ਆ, ਰਹਿੰਦਾ ਸਰਪੰਚ ਪੈ ਗਿਆ ਬਾਤ।
ਟੈਨਸ਼ਨ ਤਾਂ ਹੁੰਦੀ ਹੈ ਬੇਬੇ, ਸਰਪੰਚ ਨੂੰ ਪਤਾ ਲੱਗ ਗਿਆ, ਪਤਾ ਨਹੀਂ ਉਹ ਕੀ ਕੁਝ ਬੋਲੂਗਾ।
ਚੱਲ ਦੇਖੀ ਜਾਊਗੀ ਜਿਹੜਾ ਕੁਛ ਬੋਲੂਗਾ। ਚੱਲ ਮੇਰੀ ਧੀ, ਤੂੰ ਤਾਂ ਹੁਣ ਜਾਣਾ ਹੀ ਹੈ, ਤੂੰ ਆਪਦਾ ਧਿਆਨ ਨਾਲ ਜਾਇਆ ਆਇਆ ਕਰ, ਥੋੜ੍ਹਾ ਜਿਹਾ ਬਿੜਕ ਰੱਖਿਆ ਕਰ। ਲੋਕ ਤਾਂ ਹਰ ਟਾਈਮ ਤੇਰੀ ਬਿੜਕ ਰੱਖਣ ਲੱਗ ਗਏ।
ਮੈਂ ਕੀ ਕਰਾਂ ਬੇਬੇ, ਮੋਟਰ ਤੇ ਜਾਂਦੀ ਹਾਂ ਤਾਂ ਮਰਦੀ ਹਾਂ, ਜੇ ਨਾ ਜਾਵਾਂ ਤਾਂ ਮਰਦੀ ਹਾਂ।
ਨਾ ਨਾ ਪੁੱਤ, ਐ ਨਾ ਕਹਿ, ਆ ਮੋਟਰ ਤੇ ਤਾਂ ਤੈਨੂੰ ਜਾਣਾ ਹੀ ਪਊਗਾ। ਨਾਲੇ ਲੋਕਾਂ ਨੂੰ ਕੰਜਰਾਂ ਨੂੰ ਕੀ ਪਤਾ ਤੂੰ ਕਾਹਦੇ ਵਾਸਤੇ ਫਿਰਦੀ ਆ।
ਬੇਬੇ ਉਹ ਗੱਲ ਤਾਂ ਠੀਕ ਹੈ, ਮੈਨੂੰ ਤਾਂ ਪਿੰਡ ਵਾਲਿਆਂ ਦਾ ਕੋਈ ਡਰ ਨਹੀਂ ਹੈ, ਪਰ ਆਹ ਸਰਪੰਚ ਨੇ ਕਿਸੇ ਟਾਈਮ ਮੈਨੂੰ ਫੜ ਲਿਆ ਨਾ, ਪਤਾ ਨਹੀਂ ਕੀ ਕੁਝ ਬੋਲੂਗਾ।
ਨਹੀਂ ਚੱਲ ਕੋਈ ਨਾ, ਹੁਣ ਸਰਪੰਚ ਨੂੰ ਕੀ ਪਤਾ ਤੂੰ ਕਿਹੜੀ ਮਜਬੂਰੀ ਦੀ ਮਾਰੀ ਫਿਰਦੀ ਆ। ਤੂੰ ਉਹਦੀ ਇੰਨੀ ਕਾਹਨੂੰ ਟੈਨਸ਼ਨ ਲਈ ਜਾਂਦੀ ਆ, ਆਪੇ ਹੋ ਜਾਊਗਾ ਸਾਰਾ ਕੁਝ ਠੀਕ ਆ।
ਚੰਗਾ ਬੇਬੇ, ਮੈਂ ਕੰਮ ਕਰ ਲਾਂ ਜਿਹੜੇ ਛੱਡ ਕੇ ਗਈ ਸੀਗੀ।
ਨਹੀਂ ਕੰਮ ਤਾਂ ਮੈਂ ਸਾਰੇ ਕਰਤੇ, ਮੈਂ ਨਿਮੇੜ ਤੇ ਤੇ ਮੈਨੂੰ ਐਵੇਂ ਵੀ ਥੱਕੀ ਹਾਰੀ ਆਊਗੀ, ਜਾਂ ਤੂੰ ਆਰਾਮ ਕਰ ਲੈ।
ਚੰਗਾ।
ਇੱਕ ਮਿੰਟ, ਚੱਲ ਆ ਜਾ। ਚੱਲ ਐਂ ਕਰ, ਤੂੰ ਜਾ, ਥੋੜਾ ਧਿਆਨ ਨਾਲ ਜਾਈਂ, ਕੋਈ ਦੇਖ ਨਾ ਲਵੇ। ਚੰਗਾ, ਇੱਥੇ ਲਾਈਟ ਆਉਣ ਵਾਲੀ ਆ, ਮੈਂ ਮੋਟਰ ਛੱਡਣੀ ਆ।
ਚਲੋ ਠੀਕ ਹੈ।
ਠੀਕ ਹੈ, ਓਕੇ।
ਹਾਏ ਸਰਪੰਚ।
ਆਹੋ, ਮੁੜ ਜਾ ਹੁਣ ਪੁੱਠੀ ਨਾ। ਉਦੋਂ ਦਾ ਬੜੀ ਸਤੀ ਸਵਿਤਰੀ ਬਣਦੀ ਸੀ, ਕਹਿੰਦੀ ਮੈਂ ਤਾਂ ਮੋਟਰ ਤੇ ਨਹੀਂ ਆਉਂਦੀ। ਆ ਹੁਣ ਕੀ ਹੈ, ਕੀ ਕਰਨਾ ਈ ਆ ਉਰੇ?
ਸਰਪੰਚ ਸਾਹਿਬ, ਤੁਹਾਨੂੰ ਤਾਂ ਐਵੇਂ ਲੱਗਦਾ ਮੈਂ ਇੱਥੇ ਥੋੜ੍ਹਾ ਨਾ ਆਈ ਸੀ।
ਉਹ ਬੱਸ ਕਰ, ਕਹਿੰਦੀ ਮੈਂ ਇੱਥੇ ਥੋੜਾ ਆਈ ਸੀ। ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਉਹ ਤੇਰੇ ਘਰ ਵਾਲਾ ਬਾਹਰ ਕਮਾਉਣ ਵਾਸਤੇ ਗਿਆ ਤੇ ਤੂੰ ਉਰੇ ਮੋਟਰਾਂ ਤੇ ਤੁਰੀ ਫਿਰਦੀ ਆ। ਉਹ ਤੈਨੂੰ ਦੇਖ ਕੇ ਪਿੰਡ ਦੀਆਂ ਦਸ ਜਨਾਨੀਆਂ ਹੋਰ ਵਿਗੜਨਗੀਆਂ।
ਸਰਪੰਚ ਸਾਹਿਬ, ਐਵੇਂ ਦੀ ਕੋਈ ਗੱਲ ਨਹੀਂ ਹੈ, ਜਿਵੇਂ ਦਾ ਤੁਸੀਂ ਸੋਚ ਰਹੇ ਹੋ ਐਵੇਂ ਤਾਂ ਕੁਛ ਨਹੀਂ ਹੈ।
ਅੱਛਾ, ਤਾਂ ਮੈਂ ਸੋਚ ਰਿਹਾਗਾ ਆ ਜਿਹੜਾ ਅੱਖੀ ਦੇਖ ਲਿਆ ਇਹ ਸੋਚਣ ਤੋਂ ਘੱਟ ਹੈਗਾ। ਉਹ ਹੁਣ ਵੀ ਕਹਦੇ ਵੀ ਮੈਂ ਤਾਂ ਉਰੇ ਵੀ ਨਹੀਂ ਆਈ ਹੈਗੀ। ਆ ਪਿੰਡ ਵਿੱਚ ਗੰਦ ਭਰ ਰੱਖਿਆ ਤੁਸੀਂ, ਤੁਹਾਨੂੰ ਹੁਣ ਮੈਂ ਉਰੇ ਰਹਿਣ ਨਹੀਂ ਦਿੰਦਾ। ਕਿਵੇਂ ਡੁਸਕਦੀ ਐ। ਕੋਈ ਨਾ, ਚੱਲ ਜਿੱਥੇ ਜਾਏਂਗੀ ਤੇਰੇ ਪਿੱਛੇ ਹੀ ਆਉਣਾ ਮੈਂ।
ਹਾਏ ਹਾਏ ਕੁੜੇ ਬਹੂ, ਤੈਨੂੰ ਕੀ ਹੋ ਗਿਆ? ਤੂੰ ਕਾਹਤੋਂ ਰੋਨੀ ਐ?
ਬੇਬੇ, ਸਰਪੰਚ ਨੇ ਅੱਜ ਮੈਨੂੰ ਰੰਗੇ ਹੱਥੀਂ ਫੜ ਲਿਆ।
ਹਾਏ ਹਾਏ ਕੁੜੇ, ਕੁਛ ਬੋਲਿਆ ਤਾਂ ਨਹੀਂ?
ਕੀ ਦੱਸਾਂ ਬੇਬੇ, ਇੰਨਾ ਕੁਝ ਬੋਲਿਆ, ਦੱਸਦੇ ਨੂੰ ਵੀ ਸ਼ਰਮ ਆਉਂਦੀ ਆ।
ਇੱਕ ਤਾਂ ਇਹ ਸਰਪੰਚ ਆਪਣੇ ਨਾ ਹੱਥ ਧੋ ਕੇ ਮਗਰ ਪੈ ਗਿਆ, ਪਤਾ ਨਹੀਂ ਇਹਨੂੰ ਕੰਜਰ ਨੂੰ ਕਿਹੜਾ ਸੀ ਅੱਡੀਆਂ ਦੇਈ ਜਾਂਦਾ। ਚੱਲ ਕੋਈ ਨਾ, ਤੂੰ ਇੰਨੀ ਟੈਨਸ਼ਨ ਕਰ।
ਬੇਬੇ, ਟੈਨਸ਼ਨ ਤਾਂ ਹੁੰਦੀ ਹੈ, ਜੇ ਸਰਪੰਚ ਘਰੇ ਆ ਗਿਆ ਕੀ ਜਵਾਬ ਦੇਵਾਂਗੇ ਉਹਨੂੰ?
ਚੱਲ ਕੋਈ ਨਾ, ਮੈਂ ਆਪੇ ਦੇਖ ਲੂੰਗੀ। ਉਹ ਲੱਗਦਾ ਆ ਗਿਆ, ਆ ਗਿਆ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਉਹ ਬਸ ਭਾਈ, ਰਹਿਣ ਦੇ ਸੱਸਰੀ ਕਾਰਾਂ ਨੂੰ। ਤੂੰ ਦੇਖ ਲੈ, ਉਧਰ ਬੜੀਆਂ ਹਾਮੀਆਂ ਭਰਦੀ ਜਾਂਦੀ ਨੂੰਹ ਦੀਆਂ। ਅੱਜ ਇਹਨੂੰ ਮੈਂ ਨਾ ਅਗੇ ਰੰਗੀ ਹੱਥੀ ਫੜੇਗਾ।
ਮੇਰੀ ਗੱਲ ਸੁਣ ਲੈ ਸਰਪੰਚ ਸਾਹਿਬ, ਮੇਰੀ ਨੂੰਹ ਅਹੀ ਜੀ ਨਹੀਂ ਹੈਗੀ, ਮੈਂ ਇਸ ਗੱਲ ਦੀ ਫੁੱਲ ਗਾਰੰਟੀ ਦਿੰਨੀ ਆ।
ਓਏ ਹੋਰ ਭਾਈ ਕਿੰਨੀਆਂ ਕੁ ਗਰੰਟੀਆਂ ਦੇਂਗੀ? ਜੇ ਤਾਂ ਕਿਸੇ ਹੋਰ ਨੇ ਦੇਖਿਆ ਹੁੰਦਾ ਮੈਂ ਮੰਨ ਲੈਂਦਾ, ਅੱਜ ਤਾਂ ਇਹਨੂੰ ਮੈਂ ਆਪਦੇ ਹੱਥੀ ਫੜਿਆਗਾ।
ਤੂੰ ਤਾਂ ਭਾਈ ਸਾਡੇ ਹੱਥ ਧੋ ਕੇ ਮਗਰ ਪੈ ਗਿਆ।
ਹੱਥ ਧੋਣ ਦੀ ਗੱਲ ਨਹੀਂ ਹੈਗੀ, ਮੈਂ ਇਸ ਪਿੰਡ ਦਾ ਸਰਪੰਚ ਐ। ਪਿੰਡ ਦੇ ਵਿੱਚ ਕੀ ਹੁੰਦਾ ਚੰਗਾ ਮਾੜਾ ਉਹ ਸਭ ਦੇਖਣਾ ਮੈਂ। ਹੁਣ ਮੈਂ ਨਹੀਂ ਤੁਹਾਨੂੰ ਉਰੇ ਗੰਦ ਪਾਉਣ ਦਿੰਦਾ।
ਨਾ ਫਿਰ ਹੋਰ ਅਸੀਂ ਕਿੱਥੇ ਜਾਵਾਂਗੇ ਆਪਦਾ ਘਰ-ਬਾਰ ਛੱਡ ਕੇ?
ਤੁਸੀਂ ਆਪਦਾ ਜਿੱਥੇ ਮਰਜ਼ੀ ਜਾਓ, ਦੋ ਦਿਨ ਦਿੱਤੇ ਤੁਹਾਨੂੰ, ਆਪਦਾ ਢਿੰਡ ਫੋੜੀ ਚੱਕੋ, ਨਿਕਲ ਜਾਓ ਇੱਥੋਂ।
ਅਸਲ ਵਿੱਚ ਤੈਨੂੰ ਪਤਾ ਮੇਰੀ ਨੂੰਹ ਦੀ ਸੱਚਾਈ ਪਤਾ ਹੈ ਉਹ ਕਿਉਂ ਜਾਂਦੀ ਹੈ ਮੋਟਰ ਤੇ?
ਓਏ ਸਭ ਪਤਾ ਮੈਨੂੰ ਨਾ, ਕੁੜੀ ਇੱਥੇ ਮੋਟਰਾਂ ਤੇ ਕੀ ਕਰਨ ਜਾਂਦੀ ਹੁੰਦੀ ਹੈ, ਇਹ ਸਾਰੇ ਜੱਗ ਨੂੰ ਇਹ ਪਤਾ ਹੈ। ਇਹ ਵੀ ਆਹੀ ਕੁਛ ਕਰਨ ਜਾਂਦੀ ਹੋਣੀ ਇੱਥੇ।
ਸਰਪੰਚ ਸਾਹਿਬ, ਪਰ ਮੈਂ ਐਵੇਂ ਤਾਂ ਕੁਝ ਨਹੀਂ ਕੀਤਾ ਬੇਬੇ, ਮੈਂ ਐਵੇਂ ਤਾਂ ਕੁਝ ਨਹੀਂ ਕੀਤਾ।
ਉਹ ਬਸ ਭਾਈ, ਹਜੇ ਕੁਛ ਬਾਕੀ ਹੈ।
ਤੈਨੂੰ ਅਸਲ ਸਰਪੰਚ ਸਾਹਿਬ ਸੱਚਾਈ ਨਹੀਂ ਪਤਾ। ਜਿੱਦੇ ਤੂੰ ਸੱਚਾਈ ਪਤਾ ਲੱਗੀ ਨਾ, ਤੂੰ ਆਪਣੇ ਮੂੰਹ ਨਾਲ ਆਪ ਕਹੇਂਗਾ ਵੀ ਤੇਰੀ ਨੂੰਹ ਸੱਚੀ ਗਲਤ ਨਹੀਂ ਸੀ।
ਓਏ ਹੋਰ ਸੱਚਾਈ ਕੀ ਹੈਗੀ? ਇਹ ਤੇ ਸਾਰਾ ਕੁਛ ਮੈਂ ਆਪਣੀਆਂ ਅੱਖਾਂ ਨਾਲ ਦੇਖ ਰਿਹਾ, ਹੋਰ ਇਹੋ ਜਿਹੀ ਕਿਹੜੀ ਸੱਚਾਈ ਹੈ ਜਿਹੜੀ ਮੈਨੂੰ ਦੱਸਣੀ ਹੈ?
ਚੱਲ ਤੈਨੂੰ ਮੈਂ ਦਿਖਾਉਣੀ ਆ ਅਸਲ ਸੱਚਾਈ ਕੀ ਹੈ। ਚੱਲ ਆ ਸਰਪੰਚ ਸਾਹਿਬ, ਤੈਨੂੰ ਮੈਂ ਦਿਖਾਉਣੀ ਆ ਸਾਰੀ ਹਕੀਕਤ।
ਉਹ ਕੋਈ ਨਾ ਭਾਈ, ਜਿਹੜਾ ਕੁਛ ਦਿਖਾਉਣਾ ਤੂੰ ਦਿਖਾ ਦੇ।
ਜਿਹੜਾ ਤੂੰ ਸਾਡੇ ਤੇ ਏਡੇ ਏਡੇ ਇਲਜ਼ਾਮ ਲਾਉਂਦਾ, ਮੇਰੀ ਨੂੰਹ ਤੇ ਏਡੇ ਏਡੇ ਇਲਜ਼ਾਮ ਲਾਏ, ਤੇ ਮੈਂ ਦਿਖਾਉਣੀ ਆ ਤੈਨੂੰ ਸਾਰੀ ਹਕੀਕਤ।
ਕੋਈ ਨਾ ਕੋਈ ਨਾ, ਦਿਖਾ ਤੂੰ ਕਿਹੜਾ ਖਜ਼ਾਨਾ ਲੁਕੋਇਆ ਰੇ। ਪਤਾ ਨਹੀਂ ਕੀ ਕੀ ਲੱਛਣ ਕਰਦੇ ਫਿਰਦੇ ਨੇਗੇ।
ਕੋਈ ਲੱਛਣ ਨਹੀਂ ਕਰਦੇ ਫਿਰਦੇ, ਤੂੰ ਆਪੇ ਦੇਖ ਲਾ ਕੇ। ਆ ਜਾ, ਆ ਦੇਖ ਲੈ ਸਰਪੰਚ ਸਾਹਿਬ, ਕੜੀ ਵਰਗਾ ਪੁੱਤ ਮੇਰਾ ਪਿਆ ਮੰਜੇ ਤੇ।
ਸਹਿਜ, ਤੂੰ ਹੁਣ ਮਾਤਾ ਇਹ ਬਾਹਰ ਨਹੀਂ ਵਗ ਗਿਆ ਸੀਗਾ ਫਿਰ ਇੱਥੇ?
ਬੇ ਕਾਹਨੂੰ ਬਾਹਰ ਵਗ ਗਿਆ ਸੀ ਪੁੱਤ, ਮਾੜੇ ਕਰਮ ਵਾਲਾ ਏਜੰਟ ਬੇਈਮਾਨ ਨਿਕਲ ਗਿਆ, ਪੱਚੀ ਲੱਖ ਰੁਪਈਆ ਮੁੱਕਰ ਗਿਆ ਸਾਡਾ। ਇਹਨੇ ਕੋਠੇ ਤੋਂ ਛਾਲ ਮਾਰ ਕੇ ਮਰਨ ਦੀ ਕੋਸ਼ਿਸ਼ ਕੀਤੀ ਹੈ, ਬੇ ਮੁੱਕਿਆ ਤਾਂ ਹੈ ਨਹੀਂ ਚੰਦਰਾ, ਢੂਹੀ ਟੁੱਟ ਗਈ। ਉਹਦੇ ਨਾਲ ਮੰਜੇ ਤੇ ਪਿਆ। ਉਹ ਤਾਂ ਸ਼ੁਕਰ ਕਰ ਕਰ ਉਹ ਮੁੰਡੇ ਦਾ, ਉਹਦਾ ਰੱਬ ਭਲਾ ਕਰੇ, ਉਸੇ ਨੇ ਸਾਂਭਿਆ, ਉਸੇ ਨੇ ਸਾਡਾ ਖਰਚਾ ਪੱਤਾ ਚੱਕਿਆ। ਇਹਨੂੰ ਭੈਣਾਂ ਵਾਂਗੂ ਸਮਝ ਕੇ ਇੱਥੇ ਰੋਟੀ ਟੁੱਕ ਫੜਾਉਣ ਆਉਂਦੇ ਹੁੰਦੇ ਸੀ ਇਹਦੇ ਨਾਲ।
ਅੱਛਾ,
ਹਾਂਜੀ ਸਰਪੰਚ ਸਾਹਿਬ, ਮੈਂ ਜਦੋਂ ਵੀ ਮੋਟਰ 'ਤੇ ਆਈ ਹਾਂ, ਮੈਂ ਇਹਨਾਂ ਕੋਲ ਹੀ ਆਈ ਸੀ ਤੇ ਲੋਕ ਮੇਰੇ ਬਾਰੇ ਪਤਾ ਨਹੀਂ ਕੀ ਕੁਝ ਬੋਲਦੇ ਰਹੇ, ਪਰ ਮੈਨੇ ਆਪਣਾ ਘਰ ਵੀ ਦੇਖਣਾ ਸੀਗਾ।
ਤੁਸੀਂ ਆਪਣੀ ਜਗ੍ਹਾ ਤੇ ਦੋਨੇ ਠੀਕ ਹੋ, ਗਲਤ ਤਾਂ ਮੈਂ ਸੀ, ਹਕੀਕਤ ਨੂੰ ਪਛਾਣ ਨਹੀਂ ਪਾਇਆ। ਪਰ ਸਹਿਜ, ਇਹ ਤੇਰੇ ਨਾਲ ਸਾਰਾ ਕੁਝ ਹੋਇਆ ਕਿਵੇਂ?
ਤੁਹਾਨੂੰ ਮੈਂ ਦੱਸਦਾ ਬਾਈ। ਮਾਂ, ਮਾਂ, ਮੰਮੀ,
ਵੇ ਕੀ ਹੋ ਗਿਆ, ਤੂੰ ਕਾਹਤੋਂ ਬਾਜਾਂ ਮਾਰਦਾ ਹੈ?
ਮੰਮੀ ਵਧਾਈ ਆ ਤੈਨੂੰ।
ਖੁਸ਼ੀ ਬੜਾ ਲੱਗਦਾ, ਵਧਾਈ ਕਾਹਦੀ ਅੱਜ ਪੁੱਤ?
ਮੇਰਾ ਮੰਮੀ ਵੀਜ਼ਾ ਆ ਗਿਆ।
ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੈ।
ਤੇ ਹੋਰ ਕੀ, ਏਜੰਟ ਕਹਿੰਦਾ ਕਹਿੰਦਾ ਪੰਦਰਾਂ ਦਿਨਾਂ ਤੱਕ ਤੈਨੂੰ ਜਹਾਜ਼ ਵੀ ਚੜਾ ਦਾਂਗੇ।
ਹੈ ਵੇ ਚੱਲ ਸ਼ੁਕਰ ਆ ਉਹ ਪਰਮਾਤਮਾ ਦਾ, ਤੇਰੀ ਵੀ ਸੁਣ ਲਈ ਰੱਬ ਨੇ।
ਹਾਂ, ਤੇ ਮੰਮੀ ਤੂੰ ਮਾਮਿਆਂ ਨੂੰ ਪੈਸਿਆਂ ਦਾ ਪੁੱਛ ਲਈ ਥੋੜਾ ਬਹੁਤਾ, ਮੈਂ ਵੀ ਕਿਸੇ ਨੂੰ ਪੁੱਛ ਲੂੰਗਾ। ਤੇ ਆਪਾਂ ਪੱਚੀ ਲੱਖ ਰੁਪਇਆ ਮੰਗਿਆ ਉਹਨੇ, ਆਪਾਂ ਇਕੱਠੇ ਕਰਕੇ ਦੇਣੇ ਆ।
ਵੇ ਚੱਲ ਕੋਈ ਨਾ, ਤੂੰ ਪੈਸਿਆਂ ਦੀ ਕਾਹਨੂੰ ਟੈਨਸ਼ਨ ਕਰਦਾ? ਤੇਰੀ ਮਾਂ ਦੀ ਬਥੇਰੀ ਬਣੀ ਹੋਈ ਹੈ, ਪੈਸੇ ਤਾਂ ਮੈਂ ਹੱਥੋਂ ਨੂੰ ਇਕੱਠੇ ਕਰ ਦੂੰਗੀ, ਪੈਸਿਆਂ ਦੀ ਨਹੀਂ ਐਡੀ ਗੱਲ ਹੈਗੀ। ਤੂੰ ਐਂ ਕਰ ਮੇਰਾ ਪੁੱਤ, ਡੱਬਾ ਫੜ ਲਿਆ, ਮੈਂ ਗੁਰਦੁਆਰੇ ਮੱਥਾ ਟੇਕ ਆਉਂਗੀ।
ਹਾਂ ਵੀ ਡੱਬਾ ਮੈਂ ਲੈ ਆਉਣਾ ਗਾ। ਹਾਂ, ਕੀ ਹੋ ਗਿਆ ਮੰਮੀ, ਸਾਈਡ ਹੋ ਗਈ?
ਵੇ ਪੁੱਤ, ਤੂੰ ਤਾਂ ਬਾਹਰ ਵਾਜੇਗਾ,
ਫਿਰ ਕੀ ਹੋ ਗਿਆ?
ਤੇਰੇ ਬਿਨਾਂ ਸਾਡਾ ਸੱਸ ਨੂੰਹਾਂ ਦਾ ਕੌਣ ਹੈ ਦੱਸ ਇੱਥੇ?
ਲੈ ਮੰਮੀ, ਮੰਮੀ ਪਤਾ ਕੀ ਹੈਗਾ, ਪੁੱਤ ਮਾਮਾ ਤੋਂ ਦੂਰ ਤੁਰ ਜਾਂਦੇ ਨੇ ਪਰ ਦਿਲ 'ਚ ਤਾਂ ਰਹਿੰਦੇ ਨੇਗੇ ਸਾਰੀ ਉਮ- ਮੰਮੀ ਸਾਰੀ ਗਰੀਬੀ ਚੱਕ ਦੇਣੀ ਹੁਣ ਤੇਰੇ ਪੁੱਤ ਨੇ।
ਹੋਰ ਚਲੋ,
ਬੜੇ ਖੁਸ਼ ਲੱਗਦੇ ਹੋ।
ਗੱਲ ਹੀ ਖੁਸ਼ੀ ਵਾਲੀ ਹੈ, ਸਹਿਜ ਦਾ ਵੀਜ਼ਾ ਆ ਗਿਆ।
ਹੋ ਸੱਚੀ?
ਹਾਂਜੀ,
ਲੈ ਹੋਰ,
ਇਹ ਤਾਂ ਖੁਸ਼ੀ ਵਾਲੀ ਗੱਲ ਹੈ ਮੰਮੀ।
ਤੇ ਖੁਸ਼ੀ ਹੋਣੀ ਹੋਈ ਹੈ, ਖੁਸ਼ੀ ਤਾਂ ਮੈਨੂੰ ਆਪ ਨੂੰ ਬਹੁਤ ਹੋਈ ਜਾਂਦੀ ਹੈਗੀ।
ਚਲੋ ਵਧੀਆ, ਹੁਣ ਤਾਂ ਤੁਸੀਂ ਉੱਥੇ ਜਾ ਕੇ ਕੰਮ ਕਾਰ ਵਾਲੇ ਹੋ ਜਾਓਗੇ, ਨਾਲੇ ਬਾਹਰ ਵਾਲੇ ਹੋ ਜਾਓਗੇ।
ਤੂੰ ਘਬਰਾਣਾ ਜੱਟੀਏ, ਤੈਨੂੰ ਵੀ ਬਾਹਰ ਹੀ ਲੈ ਜਾਣਾ ਹੈਗਾ ਸਾਲ ਡੇਢ ਸਾਲ ਤੱਕ।
ਤੂੰ ਵੀ ਤਾਂ ਬਾਹਰਲੀ ਵੱਜੇਂਗੀ ਮੇਮ।
ਹਾਂ,
ਮੰਮੀ, ਤੁਸੀਂ ਕਿਹੜਾ ਉਰੇ ਰਹਿ ਜਾਓਗੇ, ਤੁਹਾਨੂੰ ਵੀ ਤਾਂ ਨਾਲ ਹੀ ਲੈ ਕੇ ਜਾਣਾ ਫਿਰ।
ਬਸ ਡਾਲਰ ਡਾਲਰ ਆਇਆ ਕਰਨਗੇ, ਡਾਲਰਾਂ 'ਚ ਖੇਡਿਆ ਕਰੇਂਗੀ, ਵਧੀਆ ਵਧੀਆ ਸੂਟ ਪਾਇਆ ਕਰੀ, ਨਾਲੇ ਮੰਮੀ ਨੂੰ ਲੈ ਦਿਆ ਕਰੀ ਸੋਹਣੇ
ਲੈ ਹੋਰ ਮੈਂ ਵੀ।
ਹੋਰ
ਸੋਹਣੇ ਸੂਟ।
ਹਾਂ,
ਮੈਂ ਤਾਂ ਘੈਂਟ ਘੈਂਟ ਸੂਟ ਲਿਆ ਕਰਾਂਗੀ।
ਹਾਂ
ਅੱਜ ਤਾਂ ਬਾਹਲੀ ਖੁਸ਼ੀ ਦੀ ਗੱਲ ਹੈ। ਐ ਕਰੋ ਪੁੱਤ, ਤੁਸੀਂ ਅੰਦਰ ਬੈਠ ਕੇ ਗੱਲਬਾਤ ਕਰੋ, ਮੈਂ ਚਾਹ ਬਣਾਉਣੀ ਆ ਤੁਹਾਡੇ ਵਾਸਤੇ।
ਹਾਂਜੀ।
ਹਾਂਜੀ, ਆ ਠੀਕ ਹੈ ਮੰਮੀ।
ਚੱਲ ਮੇਰਾ ਪੁੱਤ। ਸ਼ੁਕਰ ਹੈ ਪਰਮਾਤਮਾ, ਮੇਰੇ ਪੁੱਤ ਦੀ ਵੀ ਸੁਣ ਲਈ, ਇਹਦੇ ਨਾਲ ਦੇ ਸਭ ਕਿੱਦਾਂ ਦੇ ਬਾਹਰ ਵਗ ਗਏ ਤੇ। ਬੇ ਪੁੱਤ, ਐਂ ਜੇ ਕਾਹਤੋਂ ਸਿਰ ਫੜ ਕੇ ਬਹਿ ਗਿਆ, ਕੀ ਹੋ ਗਿਆ?
ਕੁਛ ਨਹੀਂ ਮਾਂ, ਬਸ।
ਇੰਨਾ ਖੁਸ਼ੀ ਦਾ ਮਾਹੌਲ ਹੈ ਘਰ 'ਚ, ਤੈਨੂੰ ਕੀ ਹੋ ਗਿਆ ਦੱਸ?
ਮਾਂ ਆਪਣੇ ਨਾਲ ਤਾਂ ਉਹੀ ਗੱਲ ਹੋ ਗਈ ਜਿੱਤੋਂ ਡਰਦੇ ਸੀਗੇ।
ਵੀ ਇਹੀ ਜੀ ਕਿਹੜੀ ਗੱਲ ਹੋ ਗਈ?
ਮਾਂ ਮੈਂ ਕਿੰਨੇ ਗੇੜੇ ਮਾਰ ਲਏ ਏਜੰਟ ਦੇ ਕੋਲੇ, ਮੈਨੂੰ ਮਿਲਿਆ ਨਹੀਂ ਹੈਗਾ। ਕਿੰਨੇ ਫੋਨ ਕਰ ਲਏ, ਫੋਨ ਬੰਦ ਆਈ ਜਾਂਦਾ ਉਹਦਾ। ਮੈਂ ਉਹਤੇ ਪਤਾ ਕਰਿਆ, ਕਹਿੰਦੇ ਕਹਿੰਦੇ ਕਿਰਾਏ ਤੇ ਰਹਿੰਦਾ ਸੀਗਾ, ਇਹ ਤਾਂ ਭੱਜ ਗਿਆ।
ਬੂਵੇ ਬੂਏ, ਆਪਾਂ ਤਾਂ ਜਮੀ ਪੱਟੇ ਗਏ। ਹਾਏ
ਮਾਂ ਮੈਂ ਤਾਂ ਆਪਣੇ ਸਾਰੇ ਯਾਰਾਂ ਦੋਸਤਾਂ ਨੂੰ ਪਾਰਟੀ ਵੀ ਕਰਤੀ, ਪੰਦਰਾਂ ਦਿਨਾਂ ਤੱਕ ਵਗ ਜੂੰਗਾ। ਮੈਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ ਬੇਬੇ।
ਵੇ ਮੂੰਹ ਦਿਖਾਉਣ ਜੋਗਾ ਰਹਿ ਕੌਣ ਗਿਆ ਬੂ, ਆਪਣਾ ਕੀ ਬਣੂ? ਆਪਾਂ ਨੂੰ ਤਾਂ ਲੋਕਾਂ ਨੇ ਊਂ ਨਹੀਂ ਟਿਕਣ ਦੇਣਾ।
ਮੈਂ ਤੋਂ ਬੇਬੇ ਮੂੰਹ ਨਹੀਂ ਦਿਖਾਇਆ ਜਾਣਾ ਲੋਕਾਂ ਨੂੰ, ਮੈਂ ਘਰੋਂ ਬਾਹਰ ਨਹੀਂ ਜਾਣਾ ਕਰਨਾ।
ਹਾਏ ਹਾਏ, ਵੇ ਇਹ ਤਾਂ ਆਪਣੀ ਜੱਗੋਂ ਤੇਰਵੀਂ ਹੋ ਗਈ ਆਪਣੇ ਨਾਲ, ਆਪਾਂ ਕੀ ਕਰਾਂਗੇ?
ਇੰਨਾ ਕਰਜ਼ਾ ਮਾਂ ਸਿਰ ਤੇ ਕਿਵੇਂ ਲਾਵਾਂਗੇ?
ਇਹੀ ਤਾਂ ਮੈਨੂੰ ਟੈਨਸ਼ਨ ਹੈ। ਉਹਦੇ ਦਫ਼ਤਰ ਜਾ ਕੇ ਇੱਕ ਵਾਰੀ ਦੇਖ ਆਉਂਦਾ, ਗੇੜਾ ਗੂੜਾ ਮਾਰ ਆਉਂਦਾ।
ਮਾਂ ਕਿੰਨੇ ਗੇੜੇ ਮਾਰ ਲਏ ਮਾਂ, ਇੰਨੇ ਫੋਨ ਕਰੇ ਨੇਗੇ, ਫੋਨ ਵੀ ਨਹੀਂ, ਫੋਨ ਬੰਦ ਆਉਂਦਾ ਉਹਦਾ। ਮੰਮੀ ਉਹ ਕਹਿੰਦੇ ਭੱਜ ਗਿਆ, ਕਿਰਾਏ ਤੇ ਰਹਿੰਦਾ ਸੀਗਾ, ਠੱਗੀ ਵੱਜ ਗਈ ਆਪਣੇ ਨਾਲ।
ਹਾਏ ਬੀਬੀ, ਕੀ ਬਣੂਗਾ?
ਮੈਨੂੰ ਇਕੱਲੇ ਨੂੰ ਛੱਡ ਦੇ ਮਾਂ, ਮੈਂ ਇਕੱਲੇ ਨਹੀਂ ਬਹਿਣਾ, ਬਸ ਵਗ ਜਾਂਦਾ।
ਵੇ ਨਾ ਪੁੱਤ, ਹਾਏ।
ਕੀ ਹੋ ਗਿਆ? ਇੰਨੇ ਦੁਖੀ ਕਿਉਂ ਬੈਠੇ ਹੋ?
ਕੁਛ ਨਹੀਂ ਹੋਇਆ ਹੈਗਾ,
ਫਿਰ ਇੰਨਾ ਦੁਖੀ ਪਹਿਲਾਂ ਤਾਂ ਕਦੇ ਨਹੀਂ ਦੇਖਿਆ ਤੁਹਾਨੂੰ ਐਵੇਂ।
ਨਹੀਂ, ਉਹੀ ਗੱਲ ਹੋ ਗਈ ਜਿਹਦਾ ਡਰ ਸੀ।
ਐਵੇਂ ਦਾ ਕੀ ਹੋ ਗਿਆ?
ਹਾਏ
ਠੱਗੀ ਵੱਜ ਗਈ ਆਪਣੇ ਨਾਲ।
ਠੱਗੀ ਵੱਜ ਗਈ?
ਜਿਹੜਾ ਵੀਜ਼ਾ ਨਹੀਂ ਸੀ ਆਇਆ ਮੇਰਾ, ਉਹ ਜਾਲੀ ਵੀਜ਼ਾ ਦੇ ਗਿਆ ਏਜੰਟ, ਪੈਸੇ ਲੈ ਕੇ ਭੱਜ ਗਿਆ।
ਹਾਂ, ਤੇ ਤੁਸੀਂ ਉਹਦੇ ਆਫਿਸ ਪਤਾ ਨਹੀਂ ਕੀਤਾ?
ਸਾਰੇ ਕਿਤੇ ਪਤਾ ਕਰ ਲਿਆ, ਆਫਿਸ ਵੀ ਗਿਆਂਗੇ, ਬੰਦ ਆਉਂਦਾ ਦਫ਼ਤਰ ਉਹਦਾ ਬੰਦ ਹੈਗਾ, ਉਹਦਾ ਫੋਨ ਵੀ ਬੰਦ ਹੈਗਾ। ਜਿੱਥੇ ਰਹਿੰਦਾ ਸੀ ਉਹਦੇ ਘਰੇ ਵੀ ਪਤਾ ਕਰਿਆ, ਕਹਿੰਦੇ ਕਿਰਾਏ ਤੇ ਰਹਿੰਦਾ ਸੀਗਾ, ਉੱਥੋਂ ਵੀ ਭੱਜ ਗਿਆ ਉਹ।
ਆਪਣੇ ਨਾਲ ਉਹੀ ਕੰਮ ਹੋ ਗਿਆ, ਕਰਜ਼ੇ 'ਚ ਬਾਲ-ਬਾਲ ਫਸ ਗਿਆ ਆਪਣਾ।
ਮੈਨੂੰ ਤਾਂ ਹੁਣ ਐ ਲੱਗਦਾ ਹੈਗਾ ਮੈਨੂੰ ਜਿਉਣ ਨਾਲੋਂ ਨਾ ਮਰ ਜਾਣਾ ਚਾਹੀਦਾ ਹੈਗਾ।
ਵੇ ਨਾ ਨਾ ਪੁੱਤ, ਇਹੀ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ ਮੇਰੇ ਪੁੱਤ।
ਤੁਸੀਂ ਐਵੇਂ ਕਾਹਤੋਂ ਬੋਲਦੇ ਹੋ? ਦਿਲ ਛੋਟਾ ਨਾ ਕਰੋ, ਸਭ ਸਹੀ ਹੋ ਜਾਊਗਾ।
ਸਿੰਮੂ ਮੇਰਾ ਮਨ ਭੱਜਦਾ ਹੈਗਾ, ਹੁਣ ਮੇਰਾ ਇੱਥੇ ਰਹਿਣ ਨੂੰ ਜੀ ਨਹੀਂ ਕਰਦਾ ਹੈਗਾ।
ਤੁਸੀਂ ਦਿਲ ਹੌਲਾ ਨਾ ਕਰੋ, ਸਭ ਸਹੀ ਹੋ ਜਾਏਗਾ। ਵਾਹਿਗੁਰੂ ਤੇ ਭਰੋਸਾ ਰੱਖੋ ਤੁਸੀਂ।
ਕੁਛ ਨਹੀਂ ਕਰਨਾ ਵਾਹਿਗੁਰੂ ਨੇ। ਤੁਸੀਂ ਵਗ ਜਾਓ ਇੱਥੋਂ, ਮੈਨੂੰ ਇਕੱਲੇ ਨੂੰ ਛੱਡ ਦੋ, ਤੁਹਾਨੂੰ ਦੱਸਤੀ ਗੱਲ।
ਕਹੀ ਜਿਹੀਆਂ ਗੱਲਾਂ ਕਰਦਾ ਮੇਰਾ ਪੁੱਤ, ਐ ਤੈਨੂੰ ਇਕੱਲੇ ਨੂੰ ਕਿਵੇਂ ਛੱਡਦੀ ਏ? ਹੈਂ,
ਚੰਗਾ ਮਾਂ, ਮੈਨੂੰ ਸ਼ਾਂਤੀ ਚਾਹੀਦੀ ਹੈਗੀ, ਮੈਂ ਨਾ ਉੱਪਰ ਜਾ ਕੇ ਪੈਣਾ। ਚੰਗਾ ਥੋੜਾ ਟਾਈਮ।
ਚੱਲ ਚੰਗਾ ਕੁੜੇ ਬਹੂ, ਖਿਆਲ ਰੱਖੀ ਇਹਦਾ।
ਮੰਮੀ, ਮੈਨੂੰ ਤਾਂ ਆਪ ਟੈਨਸ਼ਨ ਹੋਈ ਜਾਂਦੀ ਆ, ਕਿੰਨੀ ਟੈਨਸ਼ਨ 'ਚ ਘੁੰਮ ਰਹੇ ਨੇ। ਇੰਨਾ ਕਰਜ਼ਾ ਚੱਕ ਕੇ ਆਪਾਂ ਬਾਹਰ ਭੇਜਣ ਦੀ ਕੋਸ਼ਿਸ਼ ਕੀਤੀ ਤੇ ਇਹ ਸਭ ਹੋ ਗਿਆ। ਮੈਨੂੰ ਤਾਂ ਟੈਨਸ਼ਨ ਖਾਈ ਜਾਂਦੀ ਆ ਕਿ ਜਿਨ੍ਹਾਂ ਦੇ ਪੈਸੇ ਦੇਣੇ ਆ ਉਹ ਆਪਣਾ ਤਾਂ ਬਾਹਰ ਵੱਢ ਵੱਢ ਕੇ ਖਾ ਜਾਣਗੇ। ਸਮਝ ਨਹੀਂ ਆਉਂਦਾ ਹੁਣ ਕੀ ਕਰੀਏ।
ਨਹੀਂ, ਗੱਲ ਹੀ ਐਡੀ ਵੱਡੀ ਹੋ ਗਈ, ਜੱਗੋਂ ਤੇਰਵੀਂ ਹੋ ਗਈ, ਕੀ ਕਰੀਏ?
ਪੱਚੀ ਲੱਖ ਰੁਪਈਆ, ਪੱਚੀ ਲੱਖ ਰੁਪਈਆ, ਇੰਨੀ ਮੋਟੀ ਰਕਮ ਕਿੱਥੋਂ ਇਕੱਠੀ ਕਰਾਂਗੇ? ਮੇਰੇ ਕੋਲ ਤਾਂ ਕੋਈ ਚੀਜ਼ ਵੀ ਨਹੀਂ ਹੈਗੀ ਬੰਦਾ ਵੇਚ ਕੇ ਆਪਣਾ ਕਰਜ਼ਾ ਲਾ ਦੇ। ਲੈਣ ਵਾਲਿਆਂ ਨੇ ਮੇਰਾ ਘਰ ਪੱਟ ਦੇਣਾ ਗੇੜੇ ਮਾਰ ਮਾਰ ਕੇ। ਹੁਣ ਕੀ ਕਰਾਂ ਮੈਂ? ਇਹੋ ਜੀ ਜ਼ਿੰਦਗੀ ਨਾਲ ਤਾਂ ਬੰਦਾ ਮਰੇ ਹੀ ਚੰਗਾ। ਮੈਥੋਂ ਨਹੀਂ ਘੁੱਟ ਘੁੱਟ ਕੇ ਜਿਉਇਆ ਜਾਣਾ ਹੈਗਾ। ਜਿੱਧਰ ਗਿਆ ਬਾਣੀਆਂ ਉੱਧਰ ਗਿਆ ਬਾਜ਼ਾਰ। ਚੱਲ ਮਣਾ, ਮਾਰ ਕੋਠੇ ਤੋਂ ਛਾਲ।
ਬੇ ਪੁੱਤ, ਕਿੰਨੇ ਦਿਨ ਹੋ ਗਏ ਤੈਨੂੰ ਪਏ ਨੂੰ ਮੰਜੇ ਤੇ। ਬੇ ਤੈਨੂੰ ਕੀ ਲੋੜ ਤੀ ਛਾਲ ਮਾਰਨ ਦੀ? ਨਾਲੇ ਤਾਂ ਉਮਰ ਭਰ ਦਾ ਹੋ ਗਿਆ ਰੋਗੀ, ਨਾਲੇ ਇਹ ਹਾਲਤ ਵਾਲਾ ਬੰਦਾ ਛੇਤੀ ਨਹੀਂ ਮੰਜੇ ਤੋਂ ਉੱਠਦਾ।
ਮਾਂ ਮੈਂ ਤਾਂ ਕੋਠੇ ਤੇ ਖੜਿਆ ਇਹੀ ਸੋਚੀ ਗਿਆ ਵੀ ਇੰਨਾ ਕਰਜ਼ਾ ਸਿਰ ਤੇ ਚੜ ਗਿਆ, ਵੀਹ ਪੱਚੀ ਲੱਖ ਰੁਪਏ ਕਿੱਥੋਂ ਮੋੜੂੰਗਾ ਮੈਂ? ਇਹੀ ਸੋਚਦੇ ਸੋਚਦੇ ਨੇ ਬਸ ਪਤਾ ਹੀ ਨਹੀਂ ਲੱਗਿਆ।
ਬੇ ਕਾਹਨੂੰ ਐਡੀ ਵੱਡੀ ਗਲਤੀ ਕਰ ਲਈ? ਬੇ ਮੈਂ ਤਾਂ ਬੇਸ਼ਰਮੀ ਦੀ ਮਾਰੀ ਬਾਹਰ ਨਹੀਂ ਨਿਕਲਦੀ, ਨਾਲੇ ਲੋਕਾਂ ਨੂੰ ਮੈਂ ਦੱਸਦੀ ਨਹੀਂ। ਬੇ ਮੈਂ ਤਾਂ ਬਾਹਰੋਂ ਹੀ ਮੋੜ ਦਿੰਨੀ ਅਗਲੇ ਨੂੰ। ਮੈਂ ਤਾਂ ਸਭ ਨੂੰ ਇਹੀ ਝੂਠ ਬੋਲ ਰੱਖਿਆ ਵੀ ਤੂੰ ਬਾਹਰ ਵਗ ਗਿਆ।
ਨੂੰ ਤਾਂ ਪਤਾ ਨਹੀਂ ਕਿੰਨੇ ਕੁ ਹੋਰ ਝੂਠ ਬੋਲਣੇ ਪੈਣਗੇ। ਮੈਨੂੰ ਜਿਉਣ ਨਾਲੋਂ ਮਰਨਾ ਸੌਖਾ ਲੱਗਿਆ, ਤਾਂ ਮੈਂ ਛਾਲ ਮਾਰਤੀ ਮਾਂ।
ਬੇ ਪੁੱਤ, ਆਹੀ ਤਾਂ ਭਾਰੀ ਗਲਤੀ ਕਰ ਗਿਆ। ਆਪਾਂ ਤਾਂ ਪਹਿਲੇ ਹੀ ਬਥੇਰੇ ਕਰਜ਼ਾਈ ਤੇ, ਹੁਣ ਉਦੋਂ ਵੀ ਹੋ ਗਏ, ਇੱਕ ਉੱਪਰੋਂ ਤੇਰੇ ਤੇ ਲੱਗੀ ਜਾਂਦੇ ਨੇ। ਪਹਿਲਾਂ ਫੜ ਫੜ ਕੇ ਤੇਰਾ ਬਾਹਰ ਦਾ ਮਸਾਂ ਕਰਨ ਲੱਗੇ ਤੇ।
ਤਾਈ, ਤਾਈ ਘਰੇ ਹੋ?
ਹੁਣ ਪਤਾ ਨਹੀਂ ਕੌਣ ਆ ਗਿਆ। ਕੋਈ ਨਾ ਪੁੱਤ, ਤੂੰ ਆਰਾਮ ਕਰ, ਮੈਂ ਦੇਖਦੀ ਆ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ਼੍ਰੀ ਅਕਾਲ ਪੁੱਤ, ਹੋ ਠੀਕ ਹੈ?
ਹਾਂ ਠੀਕ ਹੈ ਮੈਂ, ਤੁਸੀਂ ਸੁਣਾਓ?
ਬਹਿ ਜਾ। ਕੁੜੇ ਸਿੰਮੂ, ਆ ਪਾਣੀ ਲਿਆ ਪੁੱਤ।
ਹੋਰ ਤ- ਤਾਈ ਕਿਵੇਂ ਸਿਹਤ?
ਹਾਂ ਮੈਂ ਤਾਂ ਠੀਕ ਹੈ ਪੁੱਤ, ਤੂੰ ਦੱਸ ਆਪਣੇ ਘਰੇ ਪਰਿਵਾਰ ਸਾਰਾ ਠੀਕ ਹੈ?
ਹਾਂ ਵਧੀਆ ਵਧੀਆ।
ਵਧੀਆ।
ਨਾਲ ਸੱਚੇ ਵਧਾਈਆਂ ਤੁਹਾਨੂੰ।
ਕਾਹਦੀਆਂ ਵਧਾਈਆਂ ਪੁੱਤ?
ਲੈ ਆਪਣਾ ਸਾਈਜ਼ ਬਾਹਰੇ ਜਾ ਗਿਆ। ਸਤਿ ਸ਼੍ਰੀ ਅਕਾਲ ਭਰਜਾਈ। ਵਧਾਈਆਂ ਭਰਜਾਈ ਤੈਨੂੰ ਵੀ, ਸਾਈਜ਼ ਬਾਹਰੇ ਵਗ ਗਿਆ। ਉਹ ਲੈ ਭਰਜਾਈ, ਐ ਜੇ ਮੂੰਹ ਕਿਉਂ ਬਣਾ ਲਿਆ ਭਲਾ? ਉਹ ਤਾਂ ਪਹਿਲਾਂ ਹੁੰਦਾ ਸੀ, ਗੱਲ ਗੁੱਲ ਹੁੰਦੀ ਨਹੀਂ ਸੀ, ਹੁਣ ਤਾਂ ਡੇਲੀ ਫੋਨ ਤੇ ਗੱਲ ਕਰ ਲਿਆ ਕਰੋ, ਵੀਡੀਓ ਗੱਲ ਹੋ ਜਾਂਦੀ ਆ।
ਬੇ ਉਹ ਗੱਲ ਕਾਹਨੂੰ ਹੈ ਪੁੱਤ, ਤੂੰ ਸਾਡੇ ਕਾਹਨੂੰ ਸੇੜੇ ਸੇੜਦਾ? ਇਹ ਤਾਂ ਟੁੱਟ ਪੈਣਾ ਏਜੰਟੇ ਬੈਰੀ ਨਿਕਲ ਗਿਆ,
ਕੀ ਹੋ ਗਿਆ ਤਾਈ?
ਪੈਸੇ ਖਾ ਗਿਆ। ਬੇਸ਼ਰਮੀ ਦਾ ਮਾਰਾ ਮੁੰਡਾ ਕੋਠੇ ਤੋਂ ਛਾਲ ਮਾਰ ਗਿਆ।
ਕੋਠੇ ਤੋਂ ਛਾਲ ਮਾਰ ਗਿਆ?
ਵੇ ਆਹੋ, ਰੀੜ੍ਹ ਦੀ ਹੱਡੀ ਟੁੱਟ ਗਈ, ਉਹ ਤਾਂ ਅੰਦਰ ਪਿਆ। ਅਸੀਂ ਤਾਂ ਕਿ ਉਹ ਗੱਲ ਬੇਸ਼ਰਮ ਦੀ ਮਾਂ ਕੋਠੀ 'ਚ ਮੂੰਹ, ਅਸੀਂ ਤਾਂ ਕਿਸੇ ਕੋਲ ਗੱਲ ਵੀ ਨਹੀਂ ਕਰੀ ਪੁੱਤ, ਤੂੰ ਤਾਂ ਘਰ ਦਾ ਜਵਾਕ ਹੈ ਤਾਂ ਦੱਸਿਆ।
ਲੈ ਤਾਈ, ਤੁਸੀਂ ਤਾਂ ਪੈਸੇ ਫੜ ਤੜ ਕੇ ਤਾਂ ਮਸਾਂ ਪੂਰੇ ਇਕੱਠੇ ਕਰੇ ਸੀਗੇ।
ਬੇ ਕਾਹਨੂੰ ਸੇੜੇ ਸੇੜਦਾ, ਬਹੂ ਨੇ ਸਾਰਾ ਟੂੰ ਟਾਕੀ ਗਹਿਣੇ ਪਾ, ਮੈਂ ਨਹੀਂ ਕੋਈ ਰਿਸ਼ਤੇਦਾਰ ਛੱਡਿਆ ਮੰਗਣ ਤੰਗਣ ਤੋਂ।
ਆ ਪਤਾ ਸਹਿਜ ਦੱਸਦਾ ਸੀ ਮੈਨੂੰ, ਲੋਕਾਂ ਤੋਂ ਵੀ ਪੈਸੇ ਬੜੇ ਫੜੇ ਨੇ।
ਬੇ ਹੋਰ ਅਸਾਂ ਤਾਂ ਵਿਚਾਰਾ ਅੰਦਰ ਪਿਆ ਹੈਗਾ।
ਫਿਰ ਤਾਈ ਤੁਸੀਂ ਅੰਦਰ ਕਾਹਤੋਂ ਫਾੜ ਕੇ ਸਹਿਜ ਨੂੰ? ਲੋਕਾਂ ਨੇ ਗੱਲ ਡਾ ਰੱਖਿਆ ਕਿ ਬਾਹਰੇ ਵਗ ਗਿਆ ਸਹਿਜ।
ਵੇ ਪੁੱਤ, ਤੈਨੂੰ ਹੁਣ ਅਸੀਂ ਕੀ ਦੱਸੀਏ, ਅਸੀਂ ਤਾਂ ਲੋਕਾਂ ਤੋਂ ਇਹਨੂੰ ਲੁਕੋ ਲੁਕੋ ਕੇ ਅੰਦਰ ਰੱਖਿਆ। ਅਸੀਂ ਤਾਂ ਜੀ ਜੀ ਦੇ ਪੈਸੇ ਦੇਣੇ ਨੇ, ਜੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਘਰੀਆਂ ਬਾਹਰ ਨਹੀਂ ਗਿਆ, ਸਾਡੀ ਤਾਂ ਲੋਕਾਂ ਨੇ ਜਾਨ ਖਾ ਲੈਣੀ ਹੈ। ਅਸੀਂ ਤਾਂ ਐਂ ਕਿਹਾ ਹੋਇਆ ਸਭ ਨੂੰ ਵੀ ਬਾਹਰ ਵਗ ਗਿਆ। ਹੁਣ ਤਾਂ ਸਾਨੂੰ ਇਹ ਸੱਸ ਨੂੰਹਾਂ ਨੂੰ ਇਹੀ ਸਮਝ ਨਹੀਂ ਆਉਂਦੀ, ਇਹਨੂੰ ਲੁਕੋਈਏ ਕਿੱਥੇ।
ਤਾਈ ਹੋਇਆ ਤਾਂ ਬਹੁਤ ਮਾੜਾ ਜਿਹੜਾ ਵੀ ਹੋਇਆ। ਫਿਰ ਤੁਸੀਂ ਇੱਥੇ ਇਹਨੂੰ ਕਿੰਨਾ ਕੁ ਟਾਈਮ ਲੁਕੋ ਕੇ ਰੱਖੋਗੇ? ਐਂ ਕਰ ਦਿੰਦਾ ਤਾਈ, ਫਿਰ ਇਹਨੂੰ ਮੈਂ ਆਪਦੀ ਮੋਟਰ ਤੇ ਲੈ ਜਾਣਾ, ਕਿਸੇ ਨੂੰ ਸ਼ੱਕ ਨਹੀਂ ਹੋਣਾ ਉੱਥੇ।
ਹਾਂ, ਇਹ ਤਾਂ ਤੂੰ ਗੱਲ ਸਿਆਣੀ ਕਰੀ ਐ, ਮੇਰੇ ਤਾਂ ਉਦਣ ਦੀ ਦਿਮਾਗ 'ਚ ਹੀ ਨਹੀਂ ਆਈ।
ਹੋਰ ਨਾਲੇ ਦਵਾਈ ਬੂਟੀ ਉੱਥੋਂ ਦਵਾਈ ਦਵਾਈ ਚੱਲਾਂਗੇ, ਰੋਟੀ ਪਾਣੀ ਉੱਥੇ ਭਜਾਈ ਚੱਲਾਂਗੇ ਤਾਂ।
ਉਹ ਤਾਂ ਮੇਰੀ ਨੂੰਹ ਤੇਰੇ ਨਾਲ ਹੀ ਵਗ ਜਾ ਕਰੂਗੀ ਮੇਰਾ ਪੁੱਤ, ਦਵਾਈ ਬੂਟੀ ਚਲੀ ਜਾਊਗੀ, ਰੋਟੀ ਪਾਣੀ ਚੱਲ ਫੜਾਇਆ ਕਰੂਗੀ ਉਹਨੂੰ।
ਹੋਰ ਚੱਲ ਮੇਰਾ ਵੀ ਦੋਸਤ ਆ ਹੁਣ, ਮੇਰਾ ਭਰਾਵਾਂ ਵਰਗਾ ਸੀ ਨਾ, ਤਾਂ ਮੇਰਾ ਫਰਜ਼ ਬਣਦਾ। ਹਾਂ।
ਚੱਲ ਸ਼ਾਬਾਸ਼ ਏ ਮੇਰਾ ਪੁੱਤ, ਤੂੰ ਘਰ ਦਾ ਜਵਾਕ ਹੈ, ਤੇਰੇ ਤੇ ਵੀ ਸਹਿਜ ਆਪਦੇ ਭਰਾ ਵਾਂਗੂ ਯਕੀਨ ਕਰਦਾ ਹੈ।
ਹੋਰ।
ਤੂੰ ਮੇਰਾ ਪੁੱਤ ਹੀ ਹੈ।
ਚੱਲ ਕੋਈ ਨਾ, ਚੱਕਦੇ ਫਿਰ ਆਪਾਂ।
ਚੱਲ ਆ ਜਾ ਮੇਰਾ ਪੁੱਤ, ਚਕਾ ਫਿਰ ਉਹਨੂੰ।
ਹਾਂ।
ਮੇਰੇ ਨਾਲ ਜਦੋਂ ਪੱਚੀ ਲੱਖ ਦੀ ਠੱਗੀ ਵੱਜ ਗਈ ਨਾ, ਮੈਂ ਬਈ ਇੱਧਰ ਦਾ ਰਿਹਾ ਨਾ ਉੱਧਰ ਦਾ ਰਿਹਾ। ਮੈਂ ਤਾਂ ਬਈ ਬਦਨਾਮੀ ਤੋਂ ਡਰਦੇ ਨੇ ਕੋਠੇ ਤੋਂ ਛਾਲ ਮਾਰੀ। ਮਰਿਆ ਤਾਂ ਹੈ ਨਹੀਂਗਾ, ਮੇਰੀ ਤਾਂ ਰੀੜ੍ਹ ਦੀ ਹੱਡੀ ਟੁੱਟ ਗਈ ਬਈ। ਇਹਨਾਂ ਨੇ ਚੱਕ ਕੇ ਬਈ ਮੈਨੂੰ ਉਰੇ ਖੇਤ ਮੋਟਰ ਤੇ ਪਾਤਾ। ਆਹ ਵਿਚਾਰੀ ਤਾਂ ਮੇਰਾ ਰੋਟੀ ਟੁੱਕ ਲੈ ਕੇ ਆਉਂਦੀ ਹੈ। ਸੱਤਾ ਸੱਤਾ ਤਾਂ ਬਈ ਮੇਰਾ ਭਰਾ ਹੈਗਾ, ਮੇਰੀ ਸਾਂਭ ਸੰਭਾਲ ਕਰਦਾ ਵਿਚਾਰਾ, ਦਵਾਈ ਬੂਟੀ ਦੇ ਜਾਂਦਾ ਹੈਗਾ, ਇਹਦੇ ਨਾਲ ਆ ਜਾਂਦਾ ਹੈਗਾ।
ਅੱਛਾ ਯਾਰ, ਫਿਰ ਤਾਂ ਬਹੁਤ ਮਾੜਾ ਹੋਇਆ ਤੇਰੇ ਨਾਲ। ਮੈਂ ਤਾਂ ਜੀ ਐਵੇਂ ਤੁਹਾਡੇ ਤੇ ਸ਼- ਸ਼ੱਕ ਕਰੀ ਗਿਆ ਦੋਨਾਂ ਜਣਿਆਂ ਤੇ, ਨਾਲੇ ਉਹ ਸੱਤੇ ਨੂੰ ਪਤਾ ਨਹੀਂ ਕਿੰਨਾ ਕੁ ਬੁਰਾ ਭਲਾ ਕਿਹਾ। ਮੈਨੂੰ ਮਾਫ ਕਰ ਦਿਓ ਜੀ। ਤੇ ਦੂਜੀ ਗੱਲ ਰਹੀ ਗੱਲ ਇਹਦੇ ਇਲਾਜ ਦੀ, ਇਹਦਾ ਇਲਾਜ ਮੈਂ ਆਪੇ ਕਰਾਉਂਗਾ, ਬਾਕੀ ਤੁਸੀਂ ਚਿੰਤਾ ਨਾ ਕਰੋ। ਜਿਹਦੇ ਵੀ ਤੁਸੀਂ ਪੈਸੇ ਦੇਣੇ ਨੇ ਉਹ ਸਾਰੇ ਮੈਂ ਆਪੇ ਐਡਜਸਟ ਕਰ ਦੂੰਗਾ, ਕਿਤੋਂ ਕਿਤੋਂ ਨਾ ਕਿਤੋਂ ਤੁਹਾਡੀ ਮਦਦ ਜ਼ਰੂਰ ਕਰਾਉਂਗਾ। ਤੁਸੀਂ ਇਹਨੂੰ ਘਰੇ ਲੈ ਕੇ ਚੱਲੋ।
ਧੰਨਵਾਦ ਸਰਪੰਚ ਸਾਹਿਬ ਤੁਹਾਡਾ, ਅਸੀਂ ਦੇਣ ਕਿੱਥੋਂ ਦੇਵਾਂਗੇ?
ਕੋਈ ਨਾ ਜੀ, ਕੋਈ ਨਾ, ਇਹਨੂੰ ਘਰੇ ਲੈ ਚੱਲੋ, ਆ ਜਾਓ।
ਧੰਨਵਾਦ ਬਾਈ।